ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The mommy life. ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਮੈਂ ਵੀ ਬਿਲਕੁਲ ਠੀਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸਵੇਰ ਦਾ ਟਾਈਮ ਆ ਜੀ, 8 ਵੱਜ ਚੁੱਕੇ ਆ। ਹਸਬੰਡ ਚਲੇ ਗਏ ਸੀਗੇ ਕੰਮ ਤੇ। ਤੇ ਅੱਜ ਜਿਹੜੀ ਮੇਰੀ ਮਾਰਨਿੰਗ ਰੂਟੀਨ ਆ ਜੀ, ਉਹ ਮੈਂ ਆਪਣੀ ਕਰ ਲਈ ਸੀ। ਸਵੇਰੇ ਉੱਠ ਕੇ ਜਿਹੜੀ ਐਕਸਰਸਾਈਜ਼ ਕਰਨੀ ਹੁੰਦੀ ਆ, ਮੈਂ ਆਪਣੀ ਜੀਰਾ ਟੀ, ਜੋ ਵੀ ਜਿਹੜੀ ਵੀ ਟੀ ਲੈਣੀ ਹੁੰਦੀ, ਉਹ ਮੈਂ ਲੈ ਲਈ ਸੀਗੀ। ਕੁਛ ਮੈਂ ਨਟਸ ਵਗੈਰਾ ਸੋਕ ਕਰਕੇ ਰੱਖਦੀ ਹੁੰਦੀ ਰਾਤ ਨੂੰ, ਉਹ ਵੀ ਮੈਂ ਕੰਜ਼ਿਊਮ ਕਰ ਲਏ ਸੀਗੇ। ਅਤੇ ਥੋੜ੍ਹਾ ਜਿਹਾ ਮੈਂ ਲਾਈਟ ਜਿਹਾ ਬ੍ਰੇਕਫਾਸਟ ਕਰਕੇ ਅਤੇ ਮੈਂ ਆਪਣਾ ਕੰਮ 'ਤੇ ਲੱਗ ਗਈ ਸੀ, ਕਿਉਂਕਿ ਥੋੜ੍ਹਾ ਬਹੁਤਾ ਕੁਛ ਖਾਧਾ ਹੋਊਗਾ ਤਾਂ ਤਾਂ ਹੀ ਕੰਮ ਹੋਊਗਾ ਨਾ, ਅਤੇ ਖਾਲੀ ਪੇਟ ਤਾਂ ਵੈਸੇ ਵੀ ਐਨਰਜੀ ਆ ਜਿਹੜੀ ਬਿਲਕੁਲ ਨਹੀਂ ਹੈਗੀ ਸਵੇਰੇ ਸਵੇਰੇ ਖਾਧੇ ਪੀਤੇ ਬਿਨਾਂ। ਅਤੇ ਅੱਜ ਮੇਰਾ ਥੋੜ੍ਹਾ ਜਿਹੜਾ ਡੇ ਆ ਉਹ ਹੈਟਿਕ ਹੋਣ ਵਾਲਾ, ਕਿਉਂਕਿ ਅੱਜ ਥੋੜ੍ਹਾ ਕੱਪੜਿਆਂ ਦਾ ਖਿਲਾਰਾ ਮੇਰਾ ਜ਼ਿਆਦਾ ਆ, ਕਿਉਂਕਿ ਸਰਦੀਆਂ ਤੁਹਾਨੂੰ ਪਤਾ ਆਲਮੋਸਟ ਜਾ ਹੀ ਚੁੱਕੀਆਂ ਆ। ਜਿਹੜੇ ਮੇਰੇ ਹੈਵੀ ਵਾਲੇ ਕੰਬਲ ਆ, ਜਿਹੜੇ ਰਜਾਈਆਂ, ਉਹਨਾਂ ਨੂੰ ਵੀ ਧੁੱਪ ਲਗਵਾਉਣੀ ਆ। ਅਤੇ ਅੱਜ ਮੈਂ ਜਿਹੜੇ ਕੁਸ਼ਨ ਕਵਰ ਵਗੈਰਾ ਹੈ ਸੋਫੇ ਦੇ, ਉਹ ਵੀ ਮੈਂ ਅੱਜ ਧੋਣੇ ਆ, ਅਤੇ ਕਰਟਨ ਵਗੈਰਾ ਵੀ ਅੱਜ ਮੈਂ ਧੋਣੇ ਆ। ਵੈਸੇ ਮੈਂ ਆਪਣਾ ਇੱਕ ਦਿਨ ਬੰਨ੍ਹਿਆ ਹੁੰਦਾ ਆ ਵੀ ਮੈਂ ਅਲੱਗ-ਅਲੱਗ ਦਿਨ ਦੇ ਵਿੱਚ ਅਲੱਗ-ਅਲੱਗ ਕੰਮ ਕਰਦੀ ਹੁੰਦੀ ਆ। ਜਿਵੇਂ ਮੈਂ ਕਿਚਨ ਦੇ ਵਿੱਚ ਕਰ ਲਿਆ ਅੱਜ ਕੰਮ, ਫਿਰ ਦੂਸਰੇ ਦਿਨ ਮੈਂ ਡਰਾਇੰਗ ਰੂਮ ਦੇ ਵਿੱਚ ਕਰ ਲਿਆ, ਅਤੇ ਇੱਦਾਂ ਨਾ ਫਿਰ ਕੰਮ ਥੋੜ੍ਹਾ ਵੰਡਿਆ ਹੋਵੇ ਤਾਂ ਫਿਰ ਇੱਕ ਦਿਨ ਦੇ ਵਿੱਚ ਸਾਰੇ ਕੰਮ ਮੈਂ ਕਰਦੀ ਨਹੀਂ ਹੁੰਦੀ। ਇਹਦੇ ਨਾਲ ਫਿਰ ਜਿਹੜਾ ਪ੍ਰੈਸ਼ਰ ਜਿਹਾ ਪਿਆ ਰਹਿੰਦਾ, ਨਹੀਂ ਤਾਂ ਕੰਮ ਦਾ। ਮੈਂ ਥੋੜ੍ਹਾ ਜਿਹਾ ਟੈਨਸ਼ਨ ਫਰੀ ਹੋ ਕੇ ਕੰਮ ਕਰਦੀ ਹੁੰਦੀ ਹਾਂ। ਕੱਪੜੇ ਮੈਂ ਵਾਸ਼ ਕਰ ਲਏ ਸੀਗੇ, ਜਿਹੜੇ ਬੇਸਿਕ ਜਿਹੜੇ ਆਪਣੇ ਕੱਪੜੇ ਹੁੰਦੇ ਆ ਡੇਲੀ ਰੂਟੀਨ ਵਾਲੇ, ਉਹ ਤਾਂ ਮੈਂ ਵਾਸ਼ ਕਰ ਲਏ ਸੀ ਅਤੇ ਕੋਠੇ 'ਤੇ ਪਾ ਆਈ ਸੀਗੀ। ਅਤੇ ਜਿਹੜੇ ਆ ਕਰਟਨ ਆ ਵਾਲੇ ਰੂਮ ਦੇ, ਉਹ ਵੀ ਮੈਂ ਉਤਾਰ ਲੂੰਗੀ। ਕਰਟਨ ਉਤਾਰਦੇ ਉਤਾਰਦੇ ਨਾ ਇਹਦੇ ਵਿੱਚ ਦੋ ਛਿਪਕਲੀਆਂ ਨਿਕਲੀਆਂ ਅਤੇ ਮੈਨੂੰ ਬਾਅਦ 'ਚੋਂ ਪਤਾ ਚੱਲਿਆ। ਇੰਨਾ ਸ਼ੁਕਰ ਉਹ ਬਚ ਗਈ, ਨਹੀਂ ਤਾਂ ਮੇਰੇ ਉੱਤੇ ਗਿਰ ਜਾਣੀਆਂ ਸੀਗੀਆਂ। ਉਸ ਤੋਂ ਬਾਅਦ ਜਦ ਮੈਂ ਕੋਠੇ ਦੇਖਣ ਗਈ ਹਾਂ, ਕੱਪੜੇ ਮੇਰੇ ਕਾਫੀ ਹੱਦ ਤੱਕ ਤਾਂ ਵੈਸੇ ਸੁੱਕ ਚੁੱਕੇ ਸੀਗੇ। ਮੈਂ ਸੋਚਿਆ ਵੀ ਬਾਅਦ ਵਿੱਚ ਆ ਕੇ ਨਾ ਇਹਨੂੰ ਉਤਾਰ ਲੈਂਦੀ ਹਾਂ। ਇੰਨੀ ਜ਼ਿਆਦਾ ਧੁੱਪ ਸੀ ਨਾ, ਕੱਪੜੇ ਹੁਣ ਅੱਜ ਕੱਲ੍ਹ ਬਹੁਤ ਜਲਦੀ ਸੁੱਕ ਜਾਂਦੇ ਨੇ। ਕੰਬਲ ਵੀ ਮੈਂ ਉੱਪਰ ਲਿਆਈ ਸੀ, ਰਜਾਈ ਵੀ ਉੱਪਰ ਲਿਆਈ ਸੀ। ਮੈਂ ਕਿਹਾ ਇਹਨਾਂ ਨੂੰ ਵੀ ਧੁੱਪੇ ਇੱਕ ਵਾਰੀ ਫੋਲ ਦਿੰਦੀ ਹਾਂ ਰੱਖਣ ਤੋਂ ਪਹਿਲਾਂ, ਕਿਉਂਕਿ ਜਿਹੜੇ ਜਰਮਸ ਵਗੈਰਾ ਹੁੰਦੇ ਆ ਉਹ ਸਾਰੇ ਧੁੱਪ ਨਾਲ ਮਰ ਜਾਂਦੇ ਆ। ਉਸ ਤੋਂ ਬਾਅਦ ਜਿਹੜੇ ਕੱਪੜਿਆਂ ਉੱਪਰ ਪਾ ਕੇ ਆਈ ਤਾਂ ਫਿਰ ਮੈਂ ਨੀਚੇ ਆ ਕੇ ਮੇਰਾ ਥੋੜ੍ਹਾ ਜਿਹਾ ਕਿਚਨ ਦਾ ਕੰਮ ਪੈਂਡਿੰਗ ਪਿਆ ਹੋਇਆ ਸੀਗਾ, ਪਹਿਲਾਂ ਮੈਂ ਉਹ ਕਰ ਲੂੰਗੀ। ਬ੍ਰੇਕਫਾਸਟ ਸਵੇਰੇ ਕਰਕੇ ਜਿਹੜੇ ਭਾਂਡਿਆਂ ਦਾ ਕੰਮ ਸੀਗਾ ਉਹ ਮੈਂ ਸਾਰਾ ਕਰ ਦਿੱਤਾ ਸੀਗਾ ਹਸਬੈਂਡ ਦੇ ਜਾਣ ਤੋਂ ਬਾਅਦ ਹੀ। ਸਿਰਫ ਕਿਚਨ ਕਾਊਂਟਰ ਰਹਿ ਗਿਆ ਸੀਗਾ ਮੇਰਾ ਕਲੀਨ ਕਰਨ ਵਾਸਤੇ, ਉਹ ਮੈਂ ਕਰ ਲੂੰਗੀ ਅਤੇ ਮੇਰਾ ਗੈਸ ਚੁੱਲ੍ਹਾ ਸੀਗਾ ਉਹਨੂੰ ਮੈਂ ਸਾਫ਼ ਕਰ ਲੂੰਗੀ।
ਹੋਰ ਜਿਹੜੀ ਕਿਚਨ ਦੇ ਵਿੱਚ ਮੇਰੀ ਛੋਟੀ ਮੋਟੀ ਕਲੀਨਿੰਗ ਉਹ ਵੀ ਕਰ ਲੂੰਗੀ। ਜਿੱਦਾਂ ਹੀ ਮੈਂ ਭਾਂਡੇ ਸਾਫ਼ ਕਰਕੇ ਹਟਦੀ ਨਾ, ਜਿਹੜਾ ਮੇਰਾ ਭਾਂਡਿਆਂ ਵਾਲਾ ਸਿੰਕ ਹੁੰਦਾ ਨਾ, ਉਹਨੂੰ ਮੈਂ ਹਮੇਸ਼ਾ ਨਾ ਗਿੱਲੇ ਕੱਪੜਿਆਂ 'ਤੇ ਜਿਹੜਾ ਕਰਨਾ ਹੀ ਕਰਨਾ ਹੁੰਦਾ ਆਪਾਂ ਸਾਫ਼, ਬਾਅਦ ਵਿੱਚ ਨਾ ਸੁੱਕੇ ਕੱਪੜੇ ਇੱਕ ਵਾਰੀ ਵਾਈਪ ਕਰ ਦਿੰਦੀ ਹੁੰਦੀ, ਉਹਦੇ ਨਾਲ ਇਹ ਸਟੇਨ ਵਗੈਰਾ ਨਹੀਂ ਰਹਿੰਦੇ। ਬਾਕੀ ਜਿਹੜੀ ਕਿਚਨ ਦੇ ਵਿੱਚ ਛੋਟੀ ਮੋਟੀ ਬੇਸਿਕਲੀ ਜਿਹੜੀ ਡਸਟਿੰਗ ਹੁੰਦੀ ਉਹ ਤਾਂ ਕਰਨੀ ਹੁੰਦੀ, ਉਹ ਮੈਂ ਪਹਿਲਾਂ ਕਰ ਲੂੰਗੀ। ਹੋਰ ਜਿਹੜੇ ਛੋਟੇ ਛੋਟੇ ਕੰਮ ਆ ਜੀ ਉਹ ਵੀ ਕਰ ਲੂੰਗੀ, ਫਿਰ ਤੁਹਾਨੂੰ ਮਿਲਦੀ ਹਾਂ। ਕਿਚਨ ਵਾਲਾ ਕੰਮ ਹੋ ਗਿਆ ਸੀ। ਕੋਠੇ ਤੋਂ ਜਿੰਨੇ ਵੀ ਸਾਰੇ ਕੱਪੜੇ ਸੁੱਕੇ ਸੀ ਵਾਰੀ-ਵਾਰੀ ਜਾ ਕੇ ਥੋੜ੍ਹੇ ਥੋੜ੍ਹੇ ਕਰਕੇ ਮੈਂ ਲੈ ਆਈ ਸੀਗੀ। ਅਤੇ ਅੱਜ ਮੈਂ ਆ ਗਈ ਹਾਂ ਜੀ ਆਪਣੇ ਇੱਧਰਲੇ ਵਾਲੇ ਰੂਮ 'ਚ, ਬੈੱਡਰੂਮ ਵਾਲੇ 'ਚ। ਇਹਦੀ ਅੱਜ ਮੈਂ ਜਿਹੜੀ ਬੈੱਡ ਸ਼ੀਟ ਆ ਉਹ ਚੇਂਜ ਕਰੂੰਗੀ। ਵੈਸੇ ਪਰਸੋਂ ਚੌਥ ਵੀ ਕੀਤੀ ਸੀ, ਅੱਜ ਥੋੜ੍ਹੀ ਜਿਹੀ ਗੰਦੀ ਲੱਗਦੀ ਸੀ ਤਾਂ ਮੈਂ ਸੋਚਿਆ ਚੇਂਜ ਕਰ ਦਿੰਦੇ ਹਾਂ, ਸਾਫ਼ ਸੁਥਰੀ ਅੱਛੀ ਲੱਗਦੀ ਆ। ਥੋੜ੍ਹੀ ਜਿਹੀ ਅੱਜ ਮੈਂ ਹੋਰ ਥੋੜ੍ਹੀ ਪਿਓਰ ਕੋਟਨ ਦੀ ਚਾਦਰ ਵਿਛਾ ਲਈ ਸੀ, ਕਿਉਂਕਿ ਗਰਮੀ ਥੋੜ੍ਹੀ ਜਿਹੀ ਹੁਣ ਜ਼ਿਆਦਾ ਹੋਰ ਹੋ ਗਈ ਆ ਅਤੇ ਹੁਣ ਤਾਂ ਪਸੀਨਾ ਵੀ ਬਹੁਤ ਜ਼ਿਆਦਾ ਆਉਣ ਲੱਗ ਪਿਆ। ਜਿਹੜੀ ਇਹ ਵਾਲੀ ਮੈਂ ਬੈੱਡ ਸ਼ੀਟ ਉਤਾਰ ਰਹੀ ਨਾ, ਹੁਣ ਤਾਂ ਮੈਂ ਬਿਲਕੁਲ ਵਾਸ਼ ਨਹੀਂ ਕਰਨੀ, ਕਿਉਂਕਿ ਮੈਂ ਹੁਣ ਕੱਪੜੇ ਧੋ ਚੁੱਕੀ ਹਾਂ। ਹੁਣ ਮੈਂ ਜਦੋਂ ਵੀ ਨੈਕਸਟ ਟਾਈਮ ਕੱਪੜੇ ਧੋਊਂਗੀ ਉਦੋਂ ਇਹਨਾਂ ਮਸ਼ੀਨ ਦੇ ਵਿੱਚ ਸੁੱਟ ਕੇ ਧੋ ਦੂੰਗੀ, ਹੁਣ ਤਾਂ ਮੈਂ ਬਿਲਕੁਲ ਨਹੀਂ ਧੋਣੇ। ਅਤੇ ਜਿਹੜੇ ਪਿੱਲੋ ਕਵਰ ਵਗੈਰਾ ਵੀ ਉਹ ਵੀ ਮੈਂ ਚੇਂਜ ਕਰ ਲਏ। ਰੂਮ ਦੀ ਜਿਹੜੀ ਮੈਂ ਸਾਰੀ ਸੈਟਿੰਗ ਕਰ ਲਈ, ਛੋਟੀ ਮੋਟੀ ਡਸਟਿੰਗ ਸੀਗੀ ਉਹ ਵੀ ਮੈਂ ਕਰ ਲਈ ਆ। ਗੁਰਸ਼ੀਨ ਨੂੰ ਮੈਂ ਦੁਪਹਿਰ ਨੂੰ ਥੋੜ੍ਹੀ ਦੇਰ ਵਾਸਤੇ ਸਵਾ ਦਿੰਦੀ ਹੁੰਦੀ ਹਾਂ। ਹੁਣ ਉਹਦੀ ਮੈਂ ਤਿਆਰੀ ਕਰਨ ਲੱਗੀ ਜੀ ਇੱਥੇ ਖਾਣ ਪੀਣ ਦੀ, ਕਿਉਂਕਿ ਜਦੋਂ ਵੀ ਉਹ ਉੱਠੂਗੀ ਨਾ ਉਹਨੂੰ ਥੋੜ੍ਹੀ ਹਲਕੀ ਫੁਲਕੀ ਭੁੱਖ ਤਾਂ ਲੱਗੀ ਹੁੰਦੀ ਆ। ਫਰਿੱਜ ਵਿੱਚ ਖੋਲ੍ਹ ਕੇ ਦੇਖਿਆ ਤਾਂ ਫਰਿੱਜ 'ਤੇ ਥੋੜ੍ਹੀ ਜਿਹੀ ਸ਼ੱਕਰਕੰਦੀ ਪਈ ਹੋਈ ਸੀ, ਦੋ ਚਾਰ ਸੀਗੀਆਂ। ਮੈਂ ਕਿਹਾ ਚਲੋ ਇਹਨਾਂ ਨੂੰ ਨਾ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨੂੰ ਮੈਂ ਮੋਟੇ ਮੋਟੇ ਚੌਪ ਕਰ ਲੈਂਦੀ ਹਾਂ ਅਤੇ ਇਹਨੂੰ ਬੋਇਲ ਕਰ ਲੈਂਦੀ ਹਾਂ। ਵੈਸੇ ਉਹ ਸ਼ੱਕਰਕੰਦੀ ਖਾਂਦੀ ਨਹੀਂ ਹੈਗੀ ਬਿਲਕੁਲ ਵੀ, ਅਗਰ ਉਹਨੂੰ ਕਹਿ ਦਿਓ ਵੀ ਇਹ ਪਟੈਟੋ ਆ ਫਿਰ ਤਾਂ ਉਹ ਖਾ ਲਏਗੀ। ਜਿੰਨੀ ਦੇਰ ਤੱਕ ਮੇਰੀ ਸ਼ੱਕਰਕੰਦੀ ਬੋਇਲ ਹੁੰਦੀ ਉਨੀ ਦੇਰ ਤੱਕ ਜਿਹੜਾ ਮੈਂ ਸ਼ਾਵਰ ਲੈ ਲੂੰਗੀ। ਗੁਰਸ਼ੀਨ ਦੇ ਸੁੱਤੇ ਸੁੱਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਆਪਣਾ ਸੂਟ ਉਹ ਪ੍ਰੈਸ ਕਰ ਲੂੰਗੀ। ਸੂਟ ਪ੍ਰੈਸ ਕਰਨ ਤੋਂ ਬਾਅਦ ਜਿਹੜਾ ਵੀ ਮੇਰਾ ਖਲਾਰਾ ਹੈਗਾ ਟੇਬਲ ਦੇ ਉੱਤੇ ਮੈਂ ਉਹਨੂੰ ਨਾਲ ਦੀ ਨਾਲ ਹੀ ਸਮੇਟ ਦੂੰਗੀ। ਇਹਦੇ ਨਾਲ ਇਹ ਕੰਮ ਨਹੀਂ ਪੈਂਡਿੰਗ ਹੁੰਦਾ ਹੈਗਾ। ਅਤੇ ਸਭ ਤੋਂ ਪਹਿਲਾਂ ਮੈਂ ਸ਼ਾਵਰ ਲੈ ਲੂੰਗੀ, ਉਸ ਤੋਂ ਬਾਅਦ ਮੈਂ ਫਿਰ ਕਿਚਨ ਦੇ ਵਿੱਚ ਕੰਮ ਕਰੂੰਗੀ।
ਮੇਰੀ ਸੋਚਣੀ ਹੈ ਜੀ, ਜਿੱਦਾਂ ਮਤਲਬ ਘਰ ਦੇ ਕੰਮ ਜ਼ਰੂਰੀ ਹੈ, ਫੈਮਿਲੀ ਨੂੰ ਸਾਂਭਣਾ, ਬੱਚਿਆਂ ਨੂੰ ਸਾਂਭਣਾ ਜ਼ਰੂਰੀ ਹੈ, ਓਨੀ ਹੀ ਜ਼ਿਆਦਾ ਆਪਣੀ ਕੇਅਰ ਕਰਨੀ ਵੀ ਜ਼ਰੂਰੀ ਆ। ਸਾਡੀ ਜਿਹੜੀ ਸਵੇਰ ਦੀ ਭੱਜ ਦੌੜ ਸ਼ੁਰੂ ਹੋ ਜਾਂਦੀ, ਸਵੇਰ ਤੋਂ ਫੈਮਿਲੀ ਵਾਸਤੇ ਖਾਣਾ ਬਣਾਉਣਾ, ਬੱਚਿਆਂ ਨੂੰ ਦੇਖਣਾ, ਹਸਬੈਂਡ ਨੂੰ ਦੇਖਣਾ, ਇਹਨਾਂ ਸਾਰਿਆਂ ਦੇ ਚੱਕਰਾਂ ਵਿੱਚ ਆਪਾਂ ਕਿਤੇ ਨਾ ਕਿਤੇ ਜਿਹੜੀ ਆਪਣੀ ਕੇਅਰ ਕਰਨੀ ਭੁੱਲ ਜਾਂਦੇ ਹਾਂ। ਵੈਸੇ ਇਹ ਮੇਰੀ ਇਕੱਲੀ ਦੀ ਕਹਾਣੀ ਨਹੀਂ ਹੈ, ਹਰੇਕ ਘਰ ਦੇ ਵਿੱਚ ਹਾਊਸ ਵਾਈਫ ਦੀ ਜਾਂ ਹਾਊਸ ਮੇਕਿੰਗ ਆ ਜਿਹੜੇ, ਉਹਨਾਂ ਸਾਰਿਆਂ ਦੀ ਇਹੀ ਸੇਮ ਸਟੋਰੀ ਹੈ, ਕਿਉਂਕਿ ਉਹਨਾਂ ਦੀ ਪ੍ਰੈਫਰੈਂਸ ਸਭ ਤੋਂ ਪਹਿਲਾਂ ਆਪਣੀ ਫੈਮਿਲੀ ਔਰ ਬੱਚੇ ਹੀ ਹੁੰਦੇ ਆ। ਉਹ ਵੀ ਗੱਲ ਵੈਸੇ ਬਿਲਕੁਲ ਠੀਕ ਆ, ਪਰ ਉਹਦੇ ਨਾਲ ਨਾਲ ਆਪਣਾ ਸਰੀਰ ਦਾ ਧਿਆਨ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਮੈਨੂੰ ਇੱਦਾਂ ਲੱਗਦਾ ਸਵੇਰੇ ਸਭ ਤੋਂ ਪਹਿਲਾਂ ਉੱਠ ਕੇ ਨਾ ਆਪਾਂ ਨੂੰ ਤਿਆਰ ਹੋ ਜਾਣਾ ਚਾਹੀਦਾ। ਉਹਦੇ ਨਾਲ ਇੱਕ ਤਾਂ ਮੋਟੀਵੇਸ਼ਨ ਆ ਜਾਂਦੀ ਹੈ, ਦੂਸਰਾ ਆ ਆਪਾਂ ਕੰਮ ਕਰਦੇ ਜਿਹੜੇ ਆਪਾਂ ਨੂੰ ਐਨਰਜੈਟਿਕ ਜਿਹੜਾ ਨਾ ਫੀਲ ਹੁੰਦਾ ਆ। ਉਸ ਤੋਂ ਬਾਅਦ ਜੀ ਮੈਂ ਆਪਣੀ ਜਿਹੜਾ ਚਾਹ ਦਾ ਕੱਪ ਬਣਾ ਲਿਆ ਸੀ, ਮੇਰਾ ਟੀ ਟਾਈਮ ਹੋ ਗਿਆ ਸੀਗਾ ਅਤੇ ਮੈਂ ਸੋਫੇ ਵਾਲੇ ਕਮਰੇ ਦੇ ਵਿੱਚ ਆ ਗਈ ਸੀਗੀ ਅਤੇ ਉੱਥੇ ਬੈਠ ਕੇ ਸਕੂਨ ਦੇ ਨਾਲ ਜਿਹੜਾ ਆਪਣਾ ਚਾਹ ਦਾ ਕੱਪ ਆ ਮੈਂ ਪੀਊਂਗੀ, ਕਿਉਂਕਿ ਗੁਰਸ਼ੀਨ ਸੁੱਤੀ ਹੋਈ ਸੀ। ਉਹ ਸੁੱਤੇ ਸੁੱਤੇ ਜਿਹੜੇ ਮੇਰੇ ਸਾਰੇ ਕੰਮ ਆ ਹੋ ਜਾਂਦੇ ਹੁੰਦੇ ਅਤੇ ਮੈਂ ਸ਼ਾਂਤੀ ਨਾਲ ਬੈਠ ਕੇ ਚਾਹ ਦਾ ਕੱਪ ਪੀ ਲੂੰਗੀ। ਜਿਹੜਾ ਆਲੇ ਦੁਆਲੇ ਖਲਾਰਾ ਥੋੜ੍ਹਾ ਜਿਹਾ ਅਵਾਇਡ ਕਰਿਓ, ਮੈਂ ਕੱਲ੍ਹ ਜਿਹੜਾ ਸਾਰਾ ਖਲਾਰਾ ਚੱਕੂੰਗੀ। ਥੋੜ੍ਹੀ ਜਿਹੀ ਮੈਨੂੰ ਆਵਾਜ਼ ਆਈ, ਮੈਨੂੰ ਲੱਗਾ ਸ਼ਾਇਦ ਗੁਰਸ਼ੀਨ ਉੱਠ ਗਈ। ਜਦ ਜਾ ਕੇ ਦੇਖਿਆ ਤੇ ਜਿਹੜੀ ਮੈਡਮ ਆ ਮੇਰੀ ਮਾਣੋ ਬਿੱਲੀ ਆ।
ਚਲੋ ਜੀ, ਫਿਰ ਕਰਦੇ ਹਾਂ ਜੀ ਵਲੌਗ ਦੀ ਅੱਜ ਇੱਥੇ ਐਂਡਿੰਗ ਤੇ ਕੱਲ ਤੁਹਾਨੂੰ ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਲਾਈਕ ਦੇ ਨਾਲ ਮੈਨੂੰ ਸੱਚੀ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੀ ਫੈਮਿਲੀ ਔਰ ਫਰੈਂਡਸ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡਾ ਵਲੌਗ ਕਿਵੇਂ ਦਾ ਲੱਗਿਆ। ਸੋ ਸਾਡਾ ਵਲੌਗ ਬਹੁਤ ਸਿੰਪਲ ਜਿਹੇ ਸਾਡੇ ਵਲੌਗ ਹੁੰਦੇ, ਫੈਮਿਲੀ ਵਲੌਗ ਹੁੰਦੇ, ਛੋਟੇ ਛੋਟੇ ਮੈਂ ਵਲੌਗ ਪਾਉਂਦੀ ਹੁੰਦੀ ਆ, ਤਾਂ ਕਿ ਜਿਹੜਾ ਤੁਹਾਡਾ ਵੀ ਕੀਮਤੀ ਟਾਈਮ ਆ ਉਹ ਬਿਲਕੁਲ ਵੀ ਵੇਸਟ ਨਾ ਜਾਵੇ। Thank you.